ਸਮਾਜ ਵਿਰੋਧੀ ਅਨਸਰਾਂ ਖਿਲਾਫ ਫਾਜ਼ਿਲਕਾ ਪੁਲਿਸ ਵੱਲੋਂ ਸਮੇਂ-ਸਮੇਂ ਤੇ ਕੜੇ ਕਦਮ ਚੁੱਕੇ ਜਾਂਦੇ ਹਨ, ਪਰ ਫਿਰ ਵੀ ਸਮਾਜ ਵਿੱਚ ਕਈ ਸਮਾਜ ਵਿਰੋਧੀ ਅਨਸਰ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਅਜਿਹਾ ਹੀ ਇੱਕ ਮਾਮਲਾ ਫਾਜ਼ਿਲਕਾ ਦੇ ਰੇਲਵੇ ਅੰਡਰਬ੍ਰਿਜ ਗਾਵੜੀ ਪੈਟਰੋਲ ਪੰਪ ਦੇ ਨਾਲ ਬਣੀ ਰੈਡੀਮੇਡ ਦੀ ਦੁਕਾਨ ਤੇ ਵੇਖਣ ਨੂੰ ਮਿਲਿਆ, ਜਿੱਥੇ ਚੋਰਾਂ ਵੱਲੋਂ ਬੀਤੀ ਰਾਤ ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ ਸ਼ਟਰ ਨੂੰ ਟੇਢਾ ਕਰਕੇ ਦੁਕਾਨ ਵਿੱਚ ਲਿਆਂਦਾ ਗਿਆ, ਨਵਾਂ ਸਮਾਨ ਚੋਰੀ ਕੀਤਾ ਗਿਆ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਕੀ ਕੁਝ ਕਿਹਾ ਅਤੇ ਉਹਨਾਂ ਦੱਸਿਆ ਵੀ ਦੁਕਾਨਦਾਰ ਆਪ ਨਵਾਂ ਸਮਾਨ ਲੈ ਕੇ ਆਇਆ ਸੀ ਤੇ ਨਵਾਂ ਸਮਾਨ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ ਅਤੇ ਰੈਡੀਮੇਡ ਦੇ ਨਵੇਂ ਕੱਪੜੇ ਚੋਰਾਂ ਵੱਲੋਂ ਚੁਣ ਚੁਣ ਕੇ ਲਗਾਏ ਗਏ ਤੇ ਜਾਂਦੀ ਵਾਰ ਗੱਲੇ ਨੂੰ ਵੀ ਤੋੜਿਆ ਗਿਆ ਤੇ ਗੱਲੇ ਵਿੱਚ ਪਈ ਕੁਝ ਰਕਮ ਵੀ ਆਪਣੇ ਨਾਲ ਲੈ ਗਏ। ਇੱਥੇ ਇਹ ਵੱਡੀ ਗੱਲ ਹੈਰਾਨੀ ਵਾਲੀ ਹੈ ਵੀ ਅੰਡਰਬ੍ਰਿਜ ਰੇਲਵੇ ਅੰਡਰਬ੍ਰਿਜ ਸ਼ਹਿਰ ਦੇ ਵਿਚਕਾਰ ਬਣਿਆ ਹੈ ਅਤੇ ਗਾਵੜੀ ਪੈਟਰੋਲ ਪੰਪ ਵੀ ਨਾਲ ਹੈ, ਜੋ ਸਾਰੀ ਰਾਤ ਚੱਲਦਾ ਹੈ। ਇਸ ਦੇ ਬਾਵਜੂਦ ਚੋਰਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੋਰ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਕਿਹਾ ਕਿ ਜੇਕਰ ਅਜਿਹੇ ਹਾਲ ਰਹੇ ਤਾਂ ਫਾਜ਼ਿਲਕਾ ਵਿੱਚ ਰਹਿਣਾ ਮੁਸ਼ਕਲ ਹੋ ਜਾਵੇਗਾ। ਉਹਨਾਂ ਵੱਲੋਂ ਘਟਨਾ ਦੀ ਜਾਣਕਾਰੀ ਫਾਜ਼ਿਲਕਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਛਾਣਬੀਣ ਕਰ ਰਹੀ ਹੈ। ਇਸ ਸੰਬੰਧ ਵਿੱਚ ਡੀਐਸਪੀ ਸ਼ੁਬੇਗ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਲਦੀ ਹੀ ਸਮਾਜ ਵਿਰੋਧੀ ਅਨਸਰਾਂ ਨੂੰ ਨੱਥ ਪਾ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇਗਾ ਅਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇਗਾ। ਹੋਰ ਉਹਨਾਂ ਕੀ ਕੁਝ ਕਿਹਾ, ਅੱਗੇ ਕੀ ਕਰਨ ਜਾ ਰਹੇ ਹਨ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੇ ਕੀ ਹੋਇਆ, ਕੀ ਵਾਪਰਿਆ?
ਇਹ ਚੋਰੀ ਹੋਈ ਹੋਈ ਜੀ।
ਕਿਵੇਂ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ, ਪੂਰੀ ਗੱਲ ਦੱਸੋ।
ਚੋਰੀ ਸਾਨੂੰ ਤਾਂ ਸਵੇਰੇ ਛੇ ਵਜੇ ਫੋਨ ਆਇਆ ਜੀ ਵੀ ਦੁਕਾਨ ਦਾ ਸ਼ਟਰ ਪੱਟਿਆ ਪਿਆ, ਤਾਂ ਕਰਕੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਜੀ।
ਕੀ ਕੀ ਚੋਰੀ ਹੋ ਗਿਆ, ਕੀ ਦੇਖਿਆ ਤੁਸੀਂ ਆ ਕੇ?
ਜਿੰਨਾ ਨਵਾਂ ਸਟਾਕ ਲਿਆਂਦਾ ਸੀ ਦੋ ਤਿੰਨ ਦਿਨ ਪਹਿਲਾਂ, ਸਾਰੇ ਚੱਕਿਆ ਪਿਆ ਸਾਰਾ।
ਹੋਰ ਵੀ ਕੋਈ ਨਗਦੀ ਵਗੈਰਾ ਵੀ ਸੀ?
ਹਾਂ, ਦੋ ਤਿੰਨ ਹਜ਼ਾਰ ਰੁਪਇਆ ਨਗਦ ਹੈਗਾ ਸੀ, ਵਿੱਚ ਪਿਆ ਸੀ ਗੱਲੇ ਦੇ, ਬਿੱਲ ਬੁੱਲ ਲੱਗੇ ਸੀ।
ਕੋਈ ਮ- ਕੈਮਰਾ ਨਹੀਂ ਲਾਇਆ ਤੁਸੀਂ?
ਕੈਮਰਾ ਨਹੀਂ, ਇਹ ਤਾਂ ਬਹੁਤ ਚੇਂਜ ਕਰ ਦੁਕਾਨ ਚੇਂਜ ਕਰਨੀ ਪੰਦਰਾਂ ਵੀਹ ਦਿਨਾਂ ਚ, ਤਾਂ ਕਰਕੇ।
ਕਿੰਨਾ ਕੁ ਨੁਕਸਾਨ ਕੁੱਲ ਮਿਲਾ ਕੇ ਹੋ ਗਿਆ?
ਲੱਖ ਦੇ ਲੱਖ ਤੋਂ ਪਲੱਸ ਹੀ ਹੋਗਾ, ਲੱਖ ਸਵਾ ਲੱਖ ਰੁਪਏ ਦਾ। ਮੰਗ ਬਹੁਤ ਇਨਸਾਫ ਚਾਹੀਦਾ ਬਸ, ਚੋਰ ਫੜੇ ਜਾਣ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।